ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਸਿੰਗਲ ਪੋਰਸ਼ਨ ਦਾ ਬਹੁਤ ਸੋਹਣਾ ਮਕਾਨ ਲੈ ਕੇ ਆਏ ਹਾਂ, ਜੋ ਕਿ ਰੈਨੋਵੇਟ ਕੀਤਾ ਹੋਇਆ ਹੈ। ਤੇ ਤੁਹਾਨੂੰ ਬਾਹਰੋਂ ਲੱਗ ਰਿਹਾ ਹੋਊ ਬਹੁਤ ਹੈਵੀ ਲੁੱਕ ਹੈ ਇਹਦੀ, ਬਾਹਰਲੇ ਪਾਸੋਂ ਤੁਹਾਨੂੰ ਦੇਖਣ ਨੂੰ ਇਹ ਡਬਲ ਪੋਰਸ਼ਨ ਲੱਗਦਾ ਹੋਊਗਾ। ਤੇ ਇਹਦੇ 'ਚ ਕੀ ਕੀ ਪਾਰਟੀਸ਼ਨ ਕਰਕੇ ਨਵਾਂ ਰੈਨੋਵੇਟ ਕੀਤਾ ਹੈ, ਉਹ ਤੁਹਾਨੂੰ ਆਪਾਂ ਅੰਦਰੋਂ ਦਿਖਾਵਾਂਗੇ। ਪੂਰੀ ਪਲਾਨਿੰਗ ਇਹਦੀ ਸਾਰੀ, ਇੱਕ ਵਾਰੀ ਬਾਹਰੋਂ ਝਾਤ ਮਰਵਾ ਦਿਓ। ਤੇ ਇਹ ਸਿੰਗਲ ਪੋਰਸ਼ਨ ਦਾ ਮਕਾਨ ਸੀ। ਆਪਾਂ ਇਹਦੀ ਜੋ ਫੋਟੋ ਹੈ ਪਹਿਲਾਂ ਵਾਲੀ, ਉਹ ਆਪਾਂ ਥੰਬਨੇਲ ਦੇ ਵਿੱਚ ਲਾਈ ਹੈ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਸਾਰੀ ਵੀਡੀਓ ਵੀ ਦੇਖਿਓ, ਕੀ ਕੀ ਇਹਦੇ 'ਚ ਚੇਂਜਸ ਕੀਤੀਆਂ ਨੇ। ਤੇ ਬਹੁਤ ਸੋਹਣਾ, ਅੰਦਰੋਂ ਵੀ ਬਹੁਤ ਸੋਹਣਾ ਇੰਟੀਰੀਅਰ ਦਾ ਕੰਮ ਹੋਇਆ ਜੀ ਤੇ ਬਾਹਰੋਂ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਦੋਸਤੋ, ਇੱਧਰ ਵੀ ਆਪਾਂ ਜੇ ਦੇਖੀਏ, ਜੋ ਫਰੰਟ ਐਲੀਵੇਸ਼ਨ ਤੁਸੀਂ ਦੇਖ ਰਹੇ ਹੋ ਕੋਠੀ ਦਾ, ਇਧਰਲੇ ਪਾਸੇ ਪੋਰਚ ਵਾਲੇ ਤੋਂ ਸ਼ੁਰੂ ਕਰਦੇ ਹਾਂ ਆਪਾਂ। ਪੋਰਚ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਜੀ ਛੱਤ ਦਾ ਦੇਖੋ। ਤੇ ਇਹਦੀ ਇੱਕ ਕਾਰਨਰ ਵਿੰਡੋ ਹੈ ਇੱਥੇ, ਇਹ ਕਿਚਨ ਦੀ ਵਿੰਡੋ ਹੈ ਜੀ। ਇੰਨਾ ਜੋ ਆਹ ਕੰਧ ਦੇਖ ਰਹੇ ਹੋ ਤੁਸੀਂ, ਇਹ ਕੋਠੀ ਦੀ ਪਹਿਲਾਂ ਵਾਲੀ ਕੰਧ ਸੀਗੀ, ਜੋ ਪਹਿਲਾਂ ਜਿਹੜਾ ਇਹਦਾ ਆਪਾਂ ਤੁਹਾਨੂੰ ਦਿਖਾਇਆ ਵੀ ਸਿੰਗਲ ਪੋਰਸ਼ਨ ਸੀਗਾ ਤੇ ਡਬਲ ਪੋਰਸ਼ਨ ਦਾ ਇਹਨੂੰ ਰੂਪ ਦਿੱਤਾ। ਤੇ ਇੱਧਰ ਇੱਧਰ ਇਹ ਇੱਕ ਸਾਈਡ ਦੇ ਉੱਤੇ ਕੱਢ ਕੇ ਕਾਰਨਰ ਵਿੰਡੋ ਦੇ ਦਿੱਤੀ। ਤੇ ਆਪਾਂ ਤੁਹਾਨੂੰ ਇੱਧਰੋਂ ਦਿਖਾਉਣੇ ਆ, ਸਾਰੀ ਕੋਠੀ ਅੰਦਰ ਤੋਂ ਵੀ ਦਿਖਾਵਾਂਗੇ। ਫਰੰਟ ਐਲੀਵੇਸ਼ਨ ਤੁਸੀਂ ਦੇਖ ਲਓ ਇੱਕ ਵਾਰੀ, ਬਹੁਤ ਹੈਵੀ ਲੁੱਕ ਦੀ ਕੋਠੀ ਹੈ ਜੀ। ਤੇ ਅੰਦਰ ਬਹੁਤ ਸੋਹਣਾ ਇੰਟੀਰੀਅਰ ਦਾ ਬਹੁਤ ਸੋਹਣਾ ਕੰਮ। ਤੇ ਅੰਦਰ ਤੁਹਾਨੂੰ ਦਿਖਾਵਾਂਗੇ, ਪੇਂਟ ਦਾ ਕੰਮ ਇਹਦੇ 'ਚ ਚੱਲ ਰਿਹਾ, ਲੱਕੜ ਦਾ ਕੰਮ ਲਗਭਗ ਕੰਪਲੀਟ ਹੈ ਤੇ ਬਹੁਤ ਸੋਹਣਾ ਇੰਟੀਰੀਅਰ ਦਾ ਕੰਮ ਹੋਇਆ, ਬਾਈ ਹੋਰਾਂ ਨੇ ਡਿਜ਼ਾਈਨ ਕੀਤਾ ਹੈ। ਤੇ ਆਪਾਂ ਨੰਬਰ ਵੀ ਦੇਵਾਂਗੇ ਸਕਰੀਨ ਤੇ, ਅਗਰ ਤੁਸੀਂ ਵੀ ਘਰ ਰੈਨੋਵੇਟ ਕਰਵਾਉਣਾ ਹੈ ਜਾਂ ਘਰ ਨਵਾਂ ਡਿਜ਼ਾਈਨ ਕਰਾਉਣਾ ਹੈ। ਤੇ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਜੀ। ਆਹ ਦੇਖੋ, ਇੱਧਰੋਂ ਜੇ ਦੇਖੀਏ, ਜੋ ਆ ਬਾਹਰਲੇ ਪਾਸੇ ਨੂੰ ਐਲੀਵੇਸ਼ਨ ਦੀ ਆਪਾਂ ਗੱਲ ਕਰੀਏ, ਬਾਹਰਲੇ ਪਾਸੇ ਨੂੰ ਬਾਹਰ ਕੱਢਿਆ ਹੋਇਆ ਹੈ। ਇਹ ਅੰਦਰੋਂ ਤੁਹਾਨੂੰ ਕੱਪ ਬੋਰਡ ਦਿਖਾਵਾਂਗੇ, ਕਮਰੇ ਦੇ ਵਿੱਚ ਕੱਪ ਬੋਰਡ ਰੱਖਿਆ ਹੋਇਆ ਹੈ, ਬਹੁਤ ਸੋਹਣਾ। ਫਰੰਟ ਮੇਨ ਗੇਟ ਤੇ ਖੜੇ ਹਾਂ ਜੀ, ਮੇਨ ਗੇਟ ਦੇ ਵਿੱਚੋਂ ਆਪਾਂ ਐਂਟਰ ਹੋਵਾਂਗੇ। ਫਰੰਟ ਐਲੀਵੇਸ਼ਨ ਤੁਸੀਂ ਦੇਖ ਹੀ ਲਿਆ ਤੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ। ਦੇਖੋ, ਮੇਨ ਗੇਟ ਨੂੰ ਸਾਰਾ ਦਿਖਾ ਦਿਓ ਬਾਈ। ਤੇ ਆਪਾਂ ਅੰਦਰ ਤੋਂ ਵੀ ਇੰਨਾ ਹੀ ਸੋਹਣਾ ਕੰਮ ਹੋਇਆ ਹੋਇਆ ਇਹਦਾ, ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਆ ਜਾਓ, ਆਪਾਂ ਕੋਠੀ ਦੇ ਵਿੱਚ ਐਂਟਰ ਹੋਏ ਹਾਂ ਜੀ। ਤੇ ਬਾਹਰੋਂ ਤੁਸੀਂ ਜੋ ਇਹਦੀ ਲੁੱਕ ਦੇਖੀ ਹੈ, ਆਪਾਂ ਫੋਟੋ ਲਾਈ ਹੈਗੀ ਥੰਬਨੇਲ ਦੇ ਉੱਤੇ। ਤੇ ਆਪਾਂ ਜੋ ਮੇਨ ਐਂਟਰੀ ਹੈ, ਇੱਥੋਂ ਆਪਾਂ ਐਂਟਰੀ ਕੀਤੀ ਹੈ ਜੀ। ਆਹ ਦੇਖੋ ਤੁਸੀਂ, ਆਹ ਸਾਰਾ ਦਿਖਾ ਦਿਓ। ਲੱਕੜ ਦਾ ਬਹੁਤ ਸੋਹਣਾ ਕੰਮ ਹੋਇਆ ਹੋਇਆ ਤੇ ਡਾਊਨ ਸੀਲਿੰਗ ਦਾ ਵੀ ਬਹੁਤ ਸੋਹਣਾ ਕੰਮ ਹੋਇਆ। ਪੇਂਟ ਦਾ ਬਾਈ ਹੋਰੀ ਕੰਮ ਕਰੀ ਜਾਂਦੇ ਆ ਤੇ ਜਿੰਨਾ ਦਾ ਕੰਮ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਜੀ, ਹੁਣ ਆਪਾਂ ਇੱਕ ਜੋ ਇੱਧਰ ਦਿਖਾ ਦਿਓ ਪਿੱਛੇ ਬਾਈ, ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਹੋਏ ਆ, ਇੱਕ ਗੇਟ ਇੱਧਰੋਂ, ਇਹ ਡਰਾਇੰਗ ਰੂਮ ਦਾ ਗੇਟ ਹੈ, ਤਾਂ ਆਪਾਂ ਉੱਧਰ ਦੀ ਦੂਜੇ ਗੇਟ ਵਿੱਚ ਦੀ ਐਂਟਰ ਹੁੰਦੇ ਆ। ਦੇਖੋ, ਤੇ ਲੌਬੀ ਦੇ ਵਿੱਚ ਇੱਕ ਵਾਰੀ ਪਲਾਨ ਵੈਸੇ ਦਿਖਾ ਦਿਓ। ਇੱਧਰ ਜੋ ਕਮਰੇ ਨੇ, ਜੋ ਬੈੱਡਰੂਮ ਨੇ, ਆਪਾਂ ਮੋਟਾ ਜਿਹਾ ਦੱਸ ਦਈਏ। ਇਹ ਪਹਿਲਾਂ ਜੋ ਪੁਰਾਣਾ ਘਰ ਸੀਗਾ, ਉਹਦੇ ਵਿੱਚ ਸੀਗੇ ਇਹ ਰੂਮ। ਤੇ ਇੱਕ ਇੱਧਰ ਰੂਮ ਆ ਗਿਆ ਜੀ। ਤੇ ਆਹ ਬਰਾਂਡੇ ਦਾ ਏਰੀਆ ਕਹਿ ਸਕਦੇ ਹਾਂ, ਬਰਾਂਡਾ, ਇਹ ਬਾਹਰੋਂ ਬੰਦ ਸੀਗਾ ਜੀ, ਇਹਦੇ 'ਚ ਨਵਾਂ ਐਡ ਕੀਤਾ ਹੈ। ਸਟਾਰਟ ਕਰਦੇ ਹਾਂ ਆਪਾਂ ਇੱਧਰੋਂ ਡਰਾਇੰਗ ਰੂਮ ਦੇ ਵਿੱਚੋਂ। ਆਹ ਦੇਖੋ, ਇਹਨੂੰ ਅੱਗੇ ਨੂੰ ਵਧਾ ਕੇ, ਆਹ ਖੁੱਲ੍ਹਾ ਬਰਾਂਡਾ ਸੀਗਾ, ਇਹਨੂੰ ਇੱਕ ਪਾਰਟੀਸ਼ਨ ਕਰਕੇ ਡਰਾਇੰਗ ਰੂਮ ਦਾ ਰੂਪ ਦਿੱਤਾ ਜੀ। ਤੇ ਬਾਹਰਲੇ ਪਾਸੇ ਇੱਕ ਬਹੁਤ ਸੋਹਣੀ ਵਿੰਡੋ ਦਿੱਤੀ। ਕੱਲੀ ਕੱਲੀ ਚੀਜ਼ ਤੇ ਬਹੁਤ ਸੋਹਣਾ ਲੱਕੜ ਦਾ ਕੰਮ ਬਹੁਤ ਸੋਹਣਾ ਹੋਇਆ, ਲਾਜਵਾਬ ਹੋਇਆ। ਤੇ ਜੇ ਤੁਸੀਂ ਡਾਊਨ ਸੀਲਿੰਗ ਦੇਖੋ, ਆਹ ਦੇਖੋ, ਬਹੁਤ ਲਾਜਵਾਬ ਕੰਮ ਹੈ ਡਾਊਨ ਸੀਲਿੰਗ ਦਾ ਵੀ। ਤੇ ਪੇਂਟ ਦਾ ਕੰਮ ਬਾਈ ਹੋਰੀ ਕਰੀ ਜਾਂਦੇ ਆ। ਤੇ ਆਪਾਂ ਡਰਾਇੰਗ ਰੂਮ ਦੇ ਏਰੀਏ 'ਚ ਆ ਜੀ। ਤੇ ਇਹਦੇ 'ਚੋਂ ਆਪਾਂ ਨਿਕਲ ਕੇ ਹੁਣ ਕਿਚਨ ਦੇ ਏਰੀਏ 'ਚ ਚੱਲਦੇ ਆ। ਆਹ ਦੇਖੋ, ਇੱਧਰ ਬਰਾਂਡੇ ਦੇ ਵਿੱਚੋਂ ਇੱਕ ਕਿਚਨ ਨੂੰ ਪਾਰਟੀਸ਼ਨ ਦੇਤੀ। ਜਿਹੜੀ ਆਪਾਂ ਬਾਹਰੋਂ ਪੋਰਚ ਦੀ ਗੱਲ ਕਰਦੇ ਸੀ ਵੀ ਇੱਕ ਵਿੰਡੋ ਦਿੱਤੀ ਹੈ, ਇੱਥੋਂ ਤੱਕ ਇਹ ਮਕਾਨ ਹੈਗਾ ਸੀ ਸਾਰੀ ਕੰਧ ਇਹਦੀ, ਇਹ ਬਾਹਰ ਨੂੰ ਕੱਢ ਕੇ ਇਹਨੂੰ ਇੱਕ ਸਾਈਡ ਤੇ ਵਿੰਡੋ ਦੇਤੀ, ਕਾਰਨਰ ਵਿੰਡੋ। ਤੇ ਲੱਕੜ ਦਾ ਕੰਮ ਇਹਦੇ 'ਚ ਵੀ ਬਹੁਤ ਲਾਜਵਾਬ ਹੋਇਆ ਜੀ ਕਿਚਨ ਦੇ ਵਿੱਚ। ਸਾਰਾ ਦਿਖਾ ਦਿਓ ਬਾਈ। ਬਾਈ, ਆਪਾਂ ਲੌਬੀ ਦੇ ਵਿੱਚ ਖੜ੍ਹੇ ਆ। ਲੌਬੀ ਦੇ ਵਿੱਚੋਂ ਆਪਾਂ ਤੁਹਾਨੂੰ ਬੈੱਡਰੂਮ ਦਿਖਾਵਾਂਗੇ। ਪਹਿਲਾ ਬੈੱਡਰੂਮ, ਜੋ ਕਿ ਪਹਿਲਾਂ ਵਾਲੇ ਬਾਈ ਹੋਰਾਂ ਨੇ ਬੈੱਡਰੂਮ ਉਹੀ ਰੱਖੇ ਨੇ। ਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ ਆਪਾਂ ਸਾਰੇ ਪਲਾਨ ਦਿਖਾਉਣ ਤੋਂ ਪਹਿਲਾਂ ਵੀ ਇਹਦਾ ਜੋ ਬਾਹਰੋਂ ਤੁਸੀਂ ਪਹਿਲਾਂ ਦੀ ਫੋਟੋ ਦੇਖੀ ਆ, ਉਹਦੇ ਵਿੱਚ ਇਹ ਸਾਰਾ ਬਰਾਂਡੇ ਦਾ ਏਰੀਆ ਸੀਗਾ ਜੀ ਤੇ ਪਿੱਛੇ ਬੈੱਡਰੂਮ ਸੀਗੇ ਤੇ ਛੱਤ ਸੇਮ ਰੱਖੀ ਆ ਸਾਰੀ। ਕਿਤੇ ਕਿਤੇ ਚੇਂਜ ਕਰਨ ਦੀ ਲੋੜ ਪਈ ਆ, ਜਿਵੇਂ ਆਹ ਪੌੜੀਆਂ ਆ ਗਈਆਂ, ਇੱਥੋਂ ਉੱਪਰ ਚੱਕਤੀ, ਇਹਨੂੰ ਨਵਾਂ ਡਿਜ਼ਾਈਨ ਦਿੱਤਾ ਜੀ। ਤੇ ਬਾਈ, ਇੱਧਰ ਤੁਸੀਂ ਦੇਖ ਚੁੱਕੇ ਹੋ ਕਿ ਡਰਾਇੰਗ ਰੂਮ ਦਾ ਏਰੀਆ ਤੁਹਾਨੂੰ ਦਿਖਾਤਾ ਆਪਾਂ ਵਿੱਚੋਂ ਵੀ, ਬਾਹਰੋਂ ਡਿਜ਼ਾਈਨ ਦਿਖਾ ਦਿਓ। ਤੇ ਕਿਚਨ ਦਾ ਏਰੀਆ ਵੀ ਤੁਸੀਂ ਦੇਖ ਚੁੱਕੇ ਹੋ ਸਾਰਾ, ਆਹ ਦੇਖੋ। ਤੇ ਹੁਣ ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਚੱਲਦੇ ਹਾਂ। ਪਹਿਲੇ ਬੈੱਡਰੂਮ ਦੇ ਵਿੱਚ ਆਪਾਂ ਆ ਗਏ ਜੀ। ਇਹਨੂੰ ਛੱਤ ਨੂੰ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੈ ਡਾਊਨ ਸੀਲਿੰਗ ਦਾ। ਤੇ ਇੱਧਰ ਕਬਰਡ ਵਗੈਰਾ ਦੀ ਦਿਖਾ ਦਿਓ ਜੀ। ਆਹ ਲੱਕੜ ਦਾ ਕੰਮ ਵੀ ਬਹੁਤ ਲਾਜਵਾਬ ਹੋਇਆ ਹੋਇਆ ਤੇ ਛੱਤ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ, ਪੇਂਟ ਦਾ ਕੰਮ ਚੱਲੀ ਜਾਂਦਾ। ਤੇ ਆਹ ਦੇਖੋ, LCD panel ਹੋ ਗਿਆ ਜੀ। ਆ ਪਿੱਛੇ ਬਾਈ ਹੋਰਾਂ ਨੇ ਪਹਿਲੇ ਬੈੱਡਰੂਮ ਦੇ ਵਿੱਚੋਂ ਇੱਕ ਗੇਟ ਦਿੱਤਾ ਹੋਇਆ, ਜੋ ਕਿ ਆਪਾਂ ਕਹਿ ਸਕਦੇ ਹਾਂ ਆਰਜੀ ਰਸੋਈ ਹੈ ਜੀ ਇੱਧਰਲੇ ਪਾਸੇ। ਆਹ ਦੇਖੋ। ਤੇ ਆ ਜਾਓ, ਆਪਾਂ ਦੂਜੇ ਬੈੱਡਰੂਮ ਦੇ ਵਿੱਚ ਚੱਲਦੇ ਹਾਂ ਹੁਣ ਤੁਹਾਨੂੰ ਲੈ ਕੇ ਜੀ, ਜੋ ਕਿ ਸੈਕੰਡ ਬੈੱਡਰੂਮ ਹੈ। ਇਹਦੇ 'ਚ ਪੇਂਟ ਦਾ ਕੰਮ ਚੱਲ ਰਿਹਾ, ਬਾਈ ਹੋਰੀ ਕੰਧਾਂ ਦੇ ਉੱਤੇ ਡਿਜ਼ਾਈਨਿੰਗ ਦੇ ਰਹੇ ਨੇ। ਆਹ ਦਿਖਾ ਦਿਓ ਬਰੀਕੀ ਨੂੰ ਥੋੜ੍ਹਾ ਜਿਹਾ ਨੇੜੇ ਕਰਕੇ। ਤੇ ਇਹਦੇ 'ਚ ਵੀ ਡਾਊਨ ਸੀਲਿੰਗ ਦਾ ਕੰਮ ਕੰਪਲੀਟ ਹੈ ਤੇ ਪੇਂਟ ਦਾ ਕੰਮ ਕੰਪਲੀਟ ਹੈ ਜੀ। ਥੱਲੇ ਵੀ ਪੱਥਰ ਦਿਖਾ ਦਿਓ, ਪੱਥਰ ਦਾ ਕੰਮ ਵੀ ਟੋਟਲੀ ਹੋ ਗਿਆ, ਪੇਂਟ ਦਾ ਹੀ ਰਹਿ ਗਿਆ ਜੀ ਮੇਰਾ ਖਿਆਲ। ਤੀਜੇ ਬੈੱਡਰੂਮ ਦੇ ਵਿੱਚ ਆਏ ਆ ਜੀ, ਖੁੱਲ੍ਹੇ ਬੈੱਡਰੂਮ ਬਣੇ ਹੋਏ ਨੇ। ਪੱਥਰ ਦਾ ਕੰਮ ਵੀ ਆਪਾਂ ਤੁਹਾਨੂੰ ਦਿਖਾਤਾ, ਸਾਰੀ ਕੋਠੀ ਦੇ ਵਿੱਚ ਹੋਇਆ ਹੋਇਆ। ਡਾਊਨ ਸੀਲਿੰਗ ਦਾ ਕੰਮ ਵੀ ਕੰਪਲੀਟ ਹੈ ਲਗਭਗ, ਲੱਕੜ ਦਾ ਕੰਮ ਵੀ ਸਾਰਾ ਹੋ ਗਿਆ ਤੇ ਪੇਂਟ ਦਾ ਚੱਲੀ ਜਾ ਰਿਹਾ ਜੇ ਕੰਮ। ਤੇ ਇਧਰੋਂ ਦਿਖਾ ਦਈਏ ਆਪਾਂ ਇੱਕ ਵਾਰੀ। ਆਹ ਦੇਖੋ, ਆਹ ਬਾਈ ਹੋਰਾਂ ਨੇ ਬੋਰਡ ਦੇ ਉੱਤੇ ਸਰਮਾਇਕਾ ਲਾ ਕੇ, ਆਹ ਦੇਖੋ, ਇੱਕ ਸਾਰੀ ਕੰਧ ਨੂੰ LCD panel ਬਹੁਤ ਸੋਹਣਾ ਬਣਾਇਆ ਜੀ ਇਧਰੋਂ, ਬਹੁਤ ਸੋਹਣਾ ਰੂਪ ਦਿੱਤਾ ਸਾਰੀ ਕੰਧ ਨੂੰ। ਤੇ ਅਲਮਾਰੀ ਰੱਖਤੀ ਜੀ, ਆਹ ਦੇਖੋ। ਤੇ ਬਹੁਤ ਲਾਜਵਾਬ ਕੰਮ ਆ ਬਈ ਸਾਰਾ। ਤੇ ਆਪਾਂ ਇਹਦੇ 'ਚ ਦਿਖਾ ਦਈਏ ਵੀ ਕੀ ਕੀ ਅਟੈਚ ਹੈ ਜੀ। ਇਹ ਡਰੈਸਿੰਗ ਏਰੀਆ ਆ ਗਿਆ, ਬਹੁਤ ਸੋਹਣਾ ਇਹ ਵੀ, ਆਹ ਦਿਖਾ ਦਿਓ, ਇਹ ਡਰੈਸਿੰਗ ਏਰੀਆ ਹੈਗਾ। ਤੇ ਇੱਧਰ ਵਾਸ਼ਰੂਮ ਹੈ ਜੀ। ਇਹ ਵਾਸ਼ਰੂਮ ਆਪਾਂ ਤੁਹਾਨੂੰ ਉਧਰੋਂ ਲੌਬੀ 'ਚੋਂ ਵੀ ਦਿਖਾਉਣੇ ਆ, ਅਟੈਚ ਹੈਗਾ। ਤੇ ਇੱਧਰਲੇ ਬੈੱਡਰੂਮ ਨਾਲ ਵੀ ਅਟੈਚ ਹੈ, ਜੋ ਤੀਜਾ ਬੈੱਡਰੂਮ ਹੈ। ਤੇ ਆ ਜਾਓ, ਹੁਣ ਆਪਾਂ ਤੁਹਾਨੂੰ ਲੌਬੀ 'ਚ ਲੈ ਕੇ ਚੱਲਦੇ ਹਾਂ। ਤਿੰਨ ਬੈੱਡਰੂਮ ਤੁਸੀਂ ਦੇਖ ਚੁੱਕੇ ਹੋ। ਇਹਦੇ ਏਰੀਏ ਦੀ ਗੱਲ ਕਰੀਏ ਆਪਾਂ ਤਾਂ 2200 ਸਕੁਆਇਰ ਫੁੱਟ ਏਰੀਆ ਜੀ। ਇਹ ਸਿੰਗਲ ਪੋਰਸ਼ਨ ਦਾ ਮਕਾਨ ਹੈ। ਦੇਖਣ ਨੂੰ ਆਪਾਂ ਨੂੰ ਬਾਹਰੋਂ ਤੁਸੀਂ ਦੇਖ ਹੀ ਚੁੱਕੇ ਹੋ, ਬਹੁਤ ਹੈਵੀ ਫਰੰਟ ਦਾ ਐਲੀਵੇਸ਼ਨ ਦਿੱਤਾ ਹੋਇਆ ਤੇ ਦੇਖਣ ਨੂੰ ਇਹ ਲੱਗਦਾ ਡਬਲ ਪੋਰਸ਼ਨ ਹੈ। 2200 ਸਕੁਆਇਰ ਫੁੱਟ ਏਰੀਆ ਜੇ ਆਪਾਂ ਬਣਾਉਣੇ ਆ ਸਿੰਗਲ ਪੋਰਸ਼ਨ ਦਾ, ਤਾਂ ਇਦਾਂ ਦਾ ਬਹੁਤ ਸੋਹਣਾ ਮਕਾਨ ਬਣ ਸਕਦਾ। ਤੇ ਆਹ ਦੇਖੋ ਜੀ, ਇਧਰੋਂ ਜ਼ਰੂਰ ਦਿਖਾ ਦਿਓ। ਤੇ ਵਾਸ਼ਰੂਮਾਂ ਦੀ ਵੀ ਆਪਾਂ ਜੇ ਗੱਲ ਕਰੀਏ, ਬਾਈ ਹੋਰਾਂ ਨੇ ਸਾਰੀ ਟਾਇਲ ਚਾੜ੍ਹੀ ਹੋਈ ਹੈ ਉੱਪਰ ਤੱਕ, ਆਹ ਦੇਖੋ। ਤੇ ਇਹ ਬੈੱਡਰੂਮ ਦੇ ਵਿੱਚ ਵੀ ਅਟੈਚ ਹੈ ਜੀ, ਇਧਰੋਂ ਲੌਬੀ ਦੇ ਵਿੱਚ ਵੀ ਅਟੈਚ ਹੈ। ਤੇ ਹੁਣ ਆਪਾਂ ਇਧਰੋਂ ਗੱਲ ਕਰੀਏ, ਤੇ ਇਹ ਚੌਥਾ ਬੈੱਡਰੂਮ ਆ ਗਿਆ ਜੀ। ਚਾਰ ਬੈੱਡਰੂਮ ਆ ਗਏ ਜੀ, ਬਹੁਤ ਖੁੱਲ੍ਹੇ ਬੈੱਡਰੂਮ ਨੇ ਚਾਰ। ਆਪਾਂ ਇਹਦੇ 'ਚ ਜੇ ਗੱਲ ਕਰੀਏ, ਇੱਧਰ ਵੀ ਇੱਕ ਵਾਸ਼ਰੂਮ ਅਟੈਚ ਹੈ ਜੀ। ਆਹ ਦੇਖੋ, ਇਹ ਬੈੱਡਰੂਮ ਦੇ ਨਾਲ ਇਕੱਲੇ ਨਾਲ ਹੀ ਵਾਸ਼ਰੂਮ ਅਟੈਚ ਹੈਗਾ ਅਲੱਗ ਤੋਂ। ਉਧਰ ਬੈੱਡਰੂਮ ਜੇ ਆਪਾਂ ਤੀਜਾ ਦੇਖਿਆ ਸੀ, ਉਹਦੇ ਨਾਲ ਵਾਸ਼ਰੂਮ ਅਟੈਚ ਸੀ ਤੇ ਉਹ ਲੌਬੀ ਦੇ ਵਿੱਚ ਵੀ ਅਟੈਚ ਸੀਗਾ। ਤੇ ਇੱਧਰ ਆਪਾਂ ਕਪਬੋਰਡ ਦੀ ਗੱਲ ਕਰੀਏ, ਡਾਊਨ ਸੀਲਿੰਗ ਦੀ ਦੇਖੋ, ਡਾਊਨ ਸੀਲਿੰਗ ਦਿਖਾ ਦਿਓ। ਜਿਹੜਾ ਉਹ ਕਪਬੋਰਡ ਤੁਸੀਂ ਦੇਖ ਰਹੇ ਹੋ ਸਾਹਮਣੇ, ਤੇ ਇਹ ਆਪਾਂ ਤੁਹਾਨੂੰ ਫਰੰਟ ਤੋਂ ਐਲੀਵੇਸ਼ਨ 'ਚੋਂ ਦਿਖਾਇਆ ਸੀ, ਉਹ ਬਾਹਰ ਨੂੰ ਦੀਵਾਰ ਕੱਢ ਕੇ ਬਣਾਇਆ ਹੋਇਆ। ਇੱਥੋਂ ਆ ਜਗ੍ਹਾ ਦੇਤੀ ਸੀ, ਇਹ ਬਾਹਰ ਨੂੰ ਫਰੰਟ ਦੇ ਉੱਤੋਂ ਬਾਹਰ ਨੂੰ ਕੱਢਿਆ ਹੋਇਆ। ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਸਾਰਾ ਘਰ। ਐਲੀਵੇਸ਼ਨ ਦੇਖੋ ਤੁਸੀਂ, ਜਿਹੜਾ ਤੁਸੀਂ ਪੁਰਾਣੇ ਮਕਾਨ ਦਾ ਫੋਟੋ ਦੇਖੋਗੇ, ਆਪਾਂ ਪਹਿਲਾਂ ਥੰਬਨੇਲ ਦੇ ਵਿੱਚ ਲਾਈ ਹੋਈ ਹੈ, ਉੱਥੇ ਇੱਕ ਬਾਂਦਰਾ ਸੀ ਇੱਧਰਲੇ ਪਾਸੇ, ਤੇ ਇਹਨੂੰ ਬਾਹਰਲੇ ਪਾਸੋਂ ਡਿਜ਼ਾਈਨ ਦੇ ਕੇ ਇੱਥੇ ਕਪਬੋਰਡ ਦਿੱਤਾ ਬਾਈ ਉਹਨਾਂ ਨੇ। ਤੇ ਕੱਲੀ ਕੱਲੀ ਚੀਜ਼ ਤੋਂ ਦਿਮਾਗ ਨਾਲ ਕੰਮ ਲਿਆ ਗਾ। ਤੇ ਸਾਰੀ ਕੋਠੀ 'ਚ ਆਪਾਂ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਈਏ ਵੀ ਇਹ ਇੱਕ ਪਿੱਛੇ ਤਿੰਨ ਰੂਮ ਸੀਗੇ ਤੇ ਇੱਥੋਂ ਇਹ ਖੁੱਲ੍ਹੀ ਇੱਕ ਲੌਬੀ ਸੀਗੀ ਜੀ। ਬਾਹਰੋਂ ਇਹ ਵਿੰਡੋਜ਼ ਲਾ ਕੇ ਬੰਦ ਕੀਤਾ ਹੋਇਆ, ਸਿੰਗਲ ਪੋਰਸ਼ਨ ਦਾ ਮਕਾਨ ਸੀਗਾ। ਆਪਾਂ ਉੱਪਰ ਤੁਹਾਨੂੰ ਇੱਕ ਵਾਰੀ ਦਿਖਾ ਲਿਆਉਂਦੇ ਹਾਂ। ਇੱਥੇ ਪਾਰਟੀਸ਼ਨ ਕਰਕੇ ਰਸੋਈ ਦੇਤੀ, ਡਰਾਇੰਗ ਰੂਮ ਏਰੀਆ ਦੇਤਾ ਜੀ, ਇੱਧਰੋਂ ਵਾਸ਼ਰੂਮ ਦੇਤਾ ਤੇ ਸਾਰੀ ਪਾਰਟੀਸ਼ਨ ਕਰਕੇ ਬਹੁਤ ਸੋਹਣਾ ਰੂਪ ਦੇਤਾ ਇਹਨੂੰ। 2200 ਸਕੁਆਇਰ ਫੁੱਟ ਏਰੀਆ ਜੀ, ਦੁਬਾਰੇ ਦੱਸੀਏ ਆਪਾਂ ਤੁਹਾਨੂੰ। ਤੇ ਅਗਰ ਤੁਸੀਂ ਵੀ ਇਦਾਂ ਦਾ ਘਰ ਡਿਜ਼ਾਈਨ ਕਰਵਾਉਣਾ ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ। ਆਹ ਦੇਖੋ ਜੀ, ਜਿਹੜੀ ਆਹ ਚੀਜ਼ ਹੈ, ਆਹ ਤੁਸੀਂ ਦੇਖ ਰਹੇ ਹੋ, ਇਹ ਬਾਹਰੋਂ ਬਹੁਤ ਹੈਵੀ ਲੁੱਕ ਦੇ ਰਹੀ ਹੈ। ਇੱਥੇ ਦੇਖੋ ਵਿੰਡੋ ਲਾਈ ਆ ਬਾਈ ਉਹਨਾਂ ਨੇ, ਇਹਦੇ ਵਿੱਚ ਗਲਾਸ ਫਿੱਟ ਕਰਤਾ। ਆਹ ਦੇਖੋ ਐਡੀ ਵਿੰਡੋ, ਨਾਲੇ ਤਾਂ ਇਹਦੇ ਨਾਲ ਰੋਸ਼ਨੀ ਆਉਂਦੀ ਹੈ ਕੋਠੀ ਦੇ ਵਿੱਚ ਸਾਰੀ ਦੇ ਵਿੱਚ, ਤੇ ਨਾਲੇ ਬਾਹਰੋਂ ਬਹੁਤ ਸੋਹਣੀ ਲੁੱਕ ਹੈ। ਆਪਾਂ ਉੱਪਰ ਆ ਗਏ ਬਾਈ। ਉੱਪਰ ਵਾਲੇ ਪੋਰਸ਼ਨ ਦੇ ਉੱਤੇ ਵੈਸੇ ਕੋਈ ਰੂਮ ਨਹੀਂ ਬਣਿਆ। ਬਾਹਰੋਂ ਤੁਹਾਨੂੰ ਦੇਖਣ ਨੂੰ ਲੱਗਦਾ ਉਹ ਵੀ ਡਬਲ ਪੋਰਸ਼ਨ ਲੱਗਦੀ ਹੈ ਕੋਠੀ, ਹੈ ਸਿੰਗਲ ਪੋਰਸ਼ਨ ਦੀ ਹੈ। ਬਹੁਤ ਸੋਹਣਾ ਡਿਜ਼ਾਈਨ ਹੈ। ਕਿਵੇਂ ਲੱਗਿਆ ਤੁਹਾਨੂੰ ਇਹ ਡਿਜ਼ਾਈਨ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਮੈਂਟਾਂ 'ਚ ਦੱਸਣਾ ਜ਼ਰੂਰ।